ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਮੂਲੀ ਟਮਾਟਰ ਦੀ ਬਹੁਤ ਹੀ ਜ਼ਿਆਦਾ ਟੇਸਟੀ ਚਟਪਟੀ ਚਟਨੀ। ਚਟਨੀ ਜਿਹੜੀ ਹੈ ਖਾਣਾ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਹੈ, ਡਾਈਜੈਸ਼ਨ ਲਈ ਬਹੁਤ ਵਧੀਆ ਹੁੰਦੀ ਹੈ ਚਟਨੀ, ਤੇ ਸਾਨੂੰ ਆਪਣੀ ਡਾਈਟ ਦੇ ਵਿੱਚ ਚਟਨੀ ਜਿਹੜੀ ਹੈ ਜ਼ਰੂਰ ਸ਼ਾਮਿਲ ਕਰਨੀ ਚਾਹੀਦੀ ਹੈ। ਤੇ ਮੈਂ ਚਟਨੀ ਕਿਵੇਂ ਬਣਾ ਕੇ ਤਿਆਰ ਕੀਤੀ ਹੈ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਚਟਨੀ ਬਣਾਉਣਾ ਸ਼ੁਰੂ ਕਰਦੇ ਹਾਂ। ਚਟਨੀ ਬਣਾਉਣ ਦੇ ਲਈ ਇੱਕ ਮੂਲੀ ਲਈ ਹੈ, ਜਿਹਨੂੰ ਮੈਂ ਧੋ ਕੇ ਛਿੱਲ ਲਿਆ। ਤੁਸੀਂ ਦੇਖ ਸਕਦੇ ਹੋ ਮੀਡੀਅਮ ਸਾਈਜ਼ ਦੀ ਇਹ ਮੂਲੀ ਹੈ ਤੇ 3-4 ਮੂਲੀਆਂ ਦੇ ਜਿਹੜੇ ਸੈਂਟਰ ਵਾਲੇ ਕੱਚੇ ਤਾਜ਼ੇ ਫਰੈਸ਼ ਪੱਤੇ ਆ, ਇਹ ਮੈਂ ਲਏ ਆ। ਤਾਜ਼ੇ ਤੇ ਫਰੈਸ਼ ਕੱਚੇ ਕੱਚੇ ਜਿਹੜੇ ਪੱਤੇ ਆ ਉਹੀ ਤੁਸੀਂ ਲੈਣੇ ਆ। ਜੇਕਰ ਬਾਸੇ ਪੱਤੇ ਆ, ਪੱਕੇ ਹੋਏ ਆ, ਤੇ ਉਹਨਾਂ ਨੂੰ ਤੁਸੀਂ ਨਹੀਂ ਲੈਣਾ। ਥੋੜ੍ਹਾ ਜਿਹਾ ਮੈਂ ਲਿਆ ਹਰਾ ਧਨੀਆ, 2 ਟਮਾਟਰ ਲਏ ਆ, 3 ਹਰੀਆਂ ਮਿਰਚਾਂ ਲਈਆਂ, ਤੁਸੀਂ ਆਪਣੇ ਤਿੱਖੇ ਦੇ ਹਿਸਾਬ ਨਾਲ ਹਰੀ ਮਿਰਚ ਲੈ ਲਿਓ। ਇੱਕ ਨਿੰਬੂ ਦਾ ਰਸ ਜਿਹੜਾ ਮੈਂ ਲੈ ਲਿਆ। ਬਾਕੀ ਜੋ ਵੀ ਨਮਕ ਮਸਾਲੇ ਪੈਂਦੇ ਮੈਂ ਨਾਲ ਦੀ ਨਾਲ ਤੁਹਾਨੂੰ ਦੱਸ ਦੇਵਾਂਗੀ। ਹੁਣ ਸਭ ਤੋਂ ਪਹਿਲਾਂ ਆਪਾਂ ਕਟਿੰਗ ਕਰਨੀ ਆ ਮੂਲੀ ਨੂੰ। ਮੋਟੇ-ਮੋਟੇ ਟੁਕੜਿਆਂ ਦੇ ਵਿੱਚ ਜਿਹੜੀ ਮੂਲੀ ਹੈ ਇਹਨੂੰ ਕੱਟ ਕੇ ਤਿਆਰ ਕਰ ਲੈਂਦੇ ਹਾਂ। ਸਾਰੀ ਮੂਲੀ ਜਿਹੜੀ ਇਸੇ ਤਰੀਕੇ ਦੇ ਨਾਲ ਕੱਟ ਕੇ ਆਪਾਂ ਤਿਆਰ ਕਰਨੀ ਹੈ। ਮੂਲੀ ਜਿਹੜੀ ਮੈਂ ਕੱਟ ਕੇ ਤਿਆਰ ਕਰ ਲਈ ਹੈ ਤੇ ਹੁਣ ਜਿਹੜੇ ਪੱਤੇ ਆ ਤੁਸੀਂ ਦੇਖ ਸਕਦੇ ਹੋ, ਜਿਹੜੇ ਸਾਈਡਾਂ ਦੇ ਵੱਡੇ ਵੱਡੇ ਪੱਤੇ ਆ ਨਾ, ਇਹਨਾਂ ਨੂੰ ਮੈਂ ਪਹਿਲੇ ਤੋੜ ਰਹੀ ਹਾਂ ਔਰ ਇਹਦੇ ਟੰਡਲ ਜਿਹੜੇ ਆ ਮੋਟੇ ਆ ਤੇ ਇਹਨਾਂ ਨੂੰ ਮੈਂ ਕੱਟ ਕੇ ਕੱਢ ਰਹੀ ਹਾਂ ਬਾਹਰ। ਤੇ ਜਿਹੜੇ ਪੱਤੇ ਪੱਤੇ ਇਹਨਾਂ ਨੂੰ ਆਪਾਂ ਰਫਲੀ ਜਿਹਾ ਕੱਟ ਲੈਣਾ, ਜਿੱਦਾਂ ਆਪਾਂ ਮੂਲੀ ਕੱਟੀ ਹੈ ਮੋਟੇ ਮੋਟੇ ਟੁਕੜਿਆਂ ਦੇ ਵਿੱਚ, ਉੱਦਾਂ ਹੀ ਆਪਾਂ ਇਹ ਪੱਤੇ ਵੀ ਜਿਹੜੇ ਆ ਕੱਟ ਕਰਕੇ ਤਿਆਰ ਕਰ ਲੈਣੇ ਆ। ਸਾਰੇ ਪੱਤੇ ਇਸੇ ਤਰੀਕੇ ਦੇ ਨਾਲ ਕਟਿੰਗ ਕਰ ਲਵਾਂਗੇ। ਤੁਸੀਂ ਨਹੀਂ ਖਾਣਾ ਪਸੰਦ ਕਰਦੇ ਮੂਲੀ ਦੇ ਪੱਤੇ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਕੱਲੀ ਮੂਲੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਮੂਲੀ ਖਾਣਾ ਕੋਈ ਵੀ ਪਸੰਦ ਨਹੀਂ ਕਰਦਾ ਹੈ, ਪਰ ਤੁਸੀਂ ਚਟਨੀ ਬਣਾ ਕੇ ਖਾਓਗੇ ਤੁਹਾਨੂੰ ਬਹੁਤ ਟੇਸਟੀ ਲੱਗੇਗੀ ਮੂਲੀ ਦੀ ਚਟਨੀ। ਸਾਰੇ ਮੂਲੀ ਦੇ ਪੱਤੇ ਵੀ ਮੈਂ ਕੱਟ ਕਰ ਲਏ ਆ ਤੇ ਨਾਲ ਹੀ ਹੁਣ ਆਪਾਂ ਜਿਹੜਾ ਹਰਾ ਧਨੀਆ ਇਹ ਵੀ ਕੱਟ ਕਰ ਲੈਣਾ। ਸਾਰੀਆਂ ਚੀਜ਼ਾਂ ਨੂੰ ਆਪਾਂ ਮੋਟੇ-ਮੋਟੇ ਟੁਕੜਿਆਂ ਦੇ ਵਿੱਚ ਕੱਟ ਕਰਕੇ ਤਿਆਰ ਕਰਨੀਆਂ। ਕੱਟ ਕਰਨ ਨਾਲ ਕੀ ਹੋਏਗਾ ਕਿ ਜਦੋਂ ਆਪਾਂ ਇਹਨੂੰ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਪੀਸਾਂਗੇ ਤਾਂ ਬਹੁਤ ਵਧੀਆ ਚਟਨੀ ਬਣ ਕੇ ਤਿਆਰ ਹੋਏਗੀ। ਜੇਕਰ ਆਪਾਂ ਸਾਬਤ ਚੀਜ਼ਾਂ ਸਾਰੀਆਂ ਪਾਵਾਂਗੇ ਤਾਂ ਚਟਨੀ ਜਿਹੜੀ ਹੈ ਚੰਗੀ ਤਰ੍ਹਾਂ ਨਹੀਂ ਪੀਸੀ ਜਾਏਗੀ। ਹਰੀਆਂ ਮਿਰਚਾਂ ਵੀ ਕੱਟ ਲਈਆਂ, ਇਸੇ ਤਰੀਕੇ ਦੇ ਨਾਲ ਆਪਾਂ ਟਮਾਟਰ ਜਿਹੜੇ ਇਹ ਵੀ ਕੱਟ ਕੇ ਤਿਆਰ ਕਰ ਲੈਣੇ ਆ। ਟਮਾਟਰ ਦੇਸੀ ਆ ਤੇ ਇਸ ਕਾਰਨ ਮੈਂ 2 ਹੀ ਪਾਏ ਆ ਔਰ ਨਿੰਬੂ ਦਾ ਰਸ ਵੀ ਮੈਂ ਥੋੜ੍ਹਾ ਪਾਇਆ ਕਿਉਂਕਿ ਦੇਸੀ ਟਮਾਟਰ ਜਿਹੜੇ ਖੱਟੇ ਹੁੰਦੇ ਆ। ਤੇ ਟਮਾਟਰ ਵੀ ਇਸੇ ਤਰੀਕੇ ਦੇ ਨਾਲ ਕੱਟ ਕੇ ਜਿਹੜੇ ਮੈਂ ਤਿਆਰ ਕਰ ਲਏ ਆ। ਹੁਣ ਇਹ ਸਾਰੀਆਂ ਚੀਜ਼ਾਂ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਪਾਉਣੀਆਂ ਤੇ ਨਾਲ ਹੀ ਆਪਾਂ ਇਹਦੇ ਪਾਣੇ ਆ ਕੁਝ ਮਸਾਲੇ। ਮਸਾਲਿਆਂ ਦੇ ਵਿੱਚ ਜ਼ਿਆਦਾ ਆਪਾਂ ਕੋਈ ਵੀ ਮਸਾਲਾ ਇਹਦੇ ਵਿੱਚ ਨਹੀਂ ਪਾਉਣਾ, ਥੋੜ੍ਹੇ ਜਿਹੇ ਹੀ ਮਸਾਲੇ ਆਪਾਂ ਮੇਨ ਮੇਨ ਜਿਹੜੇ ਇਹਦੇ ਵਿੱਚ ਪਾਉਣੇ ਆ। ਨਿੰਬੂ ਦਾ ਰਸ ਵੀ ਇਹਦੇ ਵਿੱਚ ਪਾ ਦਿੰਦੇ ਹਾਂ।
ਹੁਣ ਆਪਾਂ 6-7 ਕਾਲੇ ਮਿਰਚ ਪਾਣੇ ਆ। ਕਾਲੇ ਮਿਰਚ ਜਿਹੜੇ ਆ ਬਹੁਤ ਵਧੀਆ ਹੁੰਦੇ ਆ ਖਾਣ ਦੇ ਵਿੱਚ, ਬਹੁਤ ਹੈਲਦੀ ਹੁੰਦੇ ਕਾਲੇ ਮਿਰਚ ਜਿਹੜੇ ਆ। 1/4 ਚਮਚ ਨਾਲੋਂ ਘੱਟ ਪਾਇਆ ਕਾਲਾ ਨਮਕ ਤੇ 1/4 ਚਮਚ ਪਾਵਾਂਗੇ ਸਫੇਦ ਵਾਲਾ ਨਾਰਮਲ ਨਮਕ ਜਿਹੜਾ ਆਪਾਂ ਘਰ ਦੇ ਵਿੱਚ ਖਾਂਦੇ ਆ। ਹੁਣ ਆਪਾਂ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ ਤੇ ਇਹਨੂੰ ਆਪਾਂ ਪੀਸ ਲੈਣਾ। ਪੀਸਣਾ ਆਪਾਂ ਇੱਦਾਂ ਵੀ ਮਿਕਸੀ ਚਲਾਉਣੀ ਹੈ, ਬੰਦ ਕਰਨੀ ਹੈ, ਚਲਾਉਣੀ ਹੈ, ਬੰਦ ਕਰਨੀ ਹੈ, ਇੱਦਾਂ ਆਪਾਂ ਚਟਨੀ ਜਿਹੜੀ ਹੈ ਪੀਸ ਕੇ ਤਿਆਰ ਕਰਨੀ ਹੈ। ਇੱਕਦਮ ਇਹਦਾ ਪੇਸਟ ਜਿਹੜਾ ਨਹੀਂ ਬਣਾਉਣਾ, ਦਰਦਰੀ ਪੀਸਣੀ ਹੈ। ਚਟਨੀ ਪੀਸ ਕੇ ਮੈਂ ਤਿਆਰ ਕਰ ਲਈ ਹੈ। ਤੁਸੀਂ ਦੇਖ ਸਕਦੇ ਹੋ ਇੱਕਦਮ ਦਰਦਰੀ ਚਟਨੀ ਬਣ ਕੇ ਸਾਡੀ ਤਿਆਰ ਹੋਈ ਹੈ। ਬਹੁਤ ਹੀ ਵਧੀਆ ਲੱਗ ਰਹੀ ਹੈ ਦੇਖਣ ਦੇ ਵਿੱਚ। ਕਲਰ ਦੇਖੋ ਕਿੰਨਾ ਵਧੀਆ ਆਇਆ ਚਟਨੀ ਦਾ। ਬਸ ਇਸੇ ਤਰੀਕੇ ਦੀ ਚਟਨੀ ਸਾਨੂੰ ਚਾਹੀਦੀ ਹੈ। ਤੁਸੀਂ ਚਾਹੋ ਤਾਂ ਇਹ ਚਟਨੀ ਜਿਹੜੀ ਹੈ ਚੋਪਰ ਦੇ ਵਿੱਚ ਵੀ ਬਣਾ ਸਕਦੇ ਹੋ ਜਾਂ ਫਿਰ ਕੁੰਡੇ ਡੰਡੇ ਵਿੱਚ ਵੀ ਇਹ ਚਟਨੀ ਕੁੱਟ ਸਕਦੇ ਹੋ, ਪਰ ਇਹ ਬਹੁਤ ਆਸਾਨ ਤਰੀਕਾ, ਸਿੰਪਲ ਤਰੀਕਾ, ਫਟਾਫਟ ਚਟਨੀ ਜਿਹੜੀ ਹੈ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਕਾਰਨ ਮੈਂ ਮਿਕਸੀ ਗ੍ਰਾਈਂਡਰ ਜਾਰ ਦੇ ਵਿੱਚ ਪੀਸੀ ਹੈ ਚਟਨੀ। ਚਟਨੀ ਮੈਂ ਤੁਹਾਨੂੰ ਕੌਲੀ ਦੇ ਵਿੱਚ ਕੱਢ ਕੇ ਦਿਖਾ ਰਹੀ ਹਾਂ। ਦੇਖੋ ਕਿੰਨੀ ਵਧੀਆ ਚਟਨੀ ਸਾਡੀ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਵੀ ਇੱਕ ਵਾਰ ਇਸ ਸੀਜ਼ਨ ਦੀਆਂ ਮੂਲੀਆਂ ਦੇ ਨਾਲ ਇਹ ਚਟਨੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਮੇਰੀ ਇਹ ਚਟਨੀ ਦੀ ਰੈਸਿਪੀ ਤੁਹਾਨੂੰ ਕਿਵੇਂ ਲੱਗੀ ਹੈ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਚੰਗੀ ਲੱਗੀ ਹੈ, ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।